ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀਗਾ ਕਿ ਜਲੰਧਰ ਤੋਂ ਵੀ ਸਰਕਾਰ ਚੱਲਿਆ ਕਰੇਗੀ। ਕੁਝ ਦਿਨ ਉਹ ਜਲੰਧਰ ਰਿਹਾ ਕਰਨਗੇ ਤੇ ਉੱਥੋਂ ਹੀ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਿਆ ਕਰਨਗੇ। ਉਹਨਾਂ ਨੇ ਇੱਕ ਕੋਠੀ ਵੀ ਕਿਰਾਏ ਤੇ ਲਈ ਹੋਈ ਹੈ, ਪਰ ਹੁਣ ਜਲਦ ਹੀ ਇਸ ਕੋਠੀ ਨੂੰ ਉਹ ਛੱਡਣ ਵਾਲੇ ਨੇ, ਕਿਉਂਕਿ ਇੱਕ ਸਰਕਾਰੀ ਕੋਠੀ ਦੇ ਵਿੱਚ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਉਸ ਸਰਕਾਰੀ ਕੋਠੀ ਦੇ ਵਿੱਚ ਰਹਿਣਗੇ। ਇਸ ਕੋਠੀ ਨੂੰ ਲੈ ਕੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਨਿਸ਼ਾਨਾ ਸਾਧਿਆ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ, ਤੇ ਦੂਜੇ ਪਾਸੇ ਇਸ ਕੋਠੀ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ। ਕੋਠੀ ਵੀ ਕੋਈ ਆਮ ਨਹੀਂ, ਪ੍ਰਾਚੀਨ ਕੋਠੀ ਹੈ, ਪੁਰਾਣੀ ਕੋਠੀ ਹੈ ਤੇ ਇਹ ਕੋਠੀ 1857 ਦੀ ਆਜ਼ਾਦੀ ਦੀ ਪਹਿਲੀ ਲੜਾਈ ਤੋਂ ਵੀ ਪਹਿਲਾਂ ਦੀ ਹੈ। ਇਸ ਕੋਠੀ ਦਾ ਇਤਿਹਾਸ ਵੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਖੁਦ ਹੀ ਸੋਸ਼ਲ ਮੀਡੀਆ ਦੇ ਉੱਤੇ ਦੱਸਿਆ ਹੈ। ਉਹਨਾਂ ਦੇ ਮੁਤਾਬਕ 1848 ਦੇ ਵਿੱਚ ਇਸ ਕੋਠੀ ਦੇ ਵਿੱਚ ਪਹਿਲੀ ਵਾਰ ਜਲੰਧਰ ਡਿਵੀਜ਼ਨ ਦੇ ਪਹਿਲੇ British commissioner Sir John Lawrence ਰਹਿਣ ਵਾਸਤੇ ਆਏ ਸੀ ਤੇ 176 ਸਾਲ ਦੇ ਕਰੀਬ ਪੁਰਾਣੀ ਇਹ ਕੋਠੀ ਹੈ ਤੇ ਹੁਣ ਤੱਕ ਇਹਦੇ ਵਿੱਚ 140 ਕਮਿਸ਼ਨਰ ਰਹਿ ਚੁੱਕੇ ਨੇ। ਕੁੱਲ ਮਿਲਾ ਕੇ ਕਾਫੀ ਪੁਰਾਣੀ ਕੋਠੀ ਹੈ ਤੇ ਇਸ ਕੋਠੀ ਦੇ ਵਿੱਚ ਡਿਪਟੀ ਕਮਿਸ਼ਨਰ ਵੀ ਰਹਿ ਚੁੱਕੇ ਨੇ ਤੇ ਮੌਜੂਦਾ ਵੀ ਜਿਹੜੇ ਡਿਵੀਜ਼ਨਲ ਕਮਿਸ਼ਨਰ ਵਗੈਰਾ ਨੇ, ਉਹਨਾਂ ਦੀ ਵੀ ਰਿਹਾਇਸ਼ ਰਹਿ ਚੁੱਕੀ ਹੈ। ਤੇ ਇਸ ਕੋਠੀ ਦੀ ਖਾਸੀਅਤ ਹੈ ਕਿ ਇਸ ਕੋਠੀ ਦੇ ਵਿੱਚ 4 ਬੈੱਡਰੂਮ ਨੇ, 4 ਹੀ ਇਹਦੇ ਵਿੱਚ ਡਰਾਇੰਗ ਰੂਮ ਨੇ। ਇਸ ਤੋਂ ਇਲਾਵਾ ਸਟਾਫ ਵਾਸਤੇ 2 ਕਮਰਿਆਂ ਵਾਲਾ ਇੱਕ ਫਲੈਟ ਵੀ ਬਣਿਆ ਹੋਇਆ ਹੈ। ਇਸ ਕੋਠੀ ਦੇ ਅਗਲੇ ਪਾਸੇ ਇੱਕ ਖੂਬਸੂਰਤ ਬਗੀਚਾ ਬਣਿਆ ਹੋਇਆ ਤੇ ਪਿਛਲਾ ਪਾਸਾ ਕੋਠੀ ਦਾ ਮਸ਼ਹੂਰ ਜਿਮਖਾਨਾ ਕਲੱਬ ਦੇ ਨਾਲ ਜਾ ਕੇ ਜੁੜ ਜਾਂਦਾ ਹੈ ਤੇ ਕੋਠੀ ਸੈਂਟਰ ਦੇ ਵਿੱਚ ਹੈ ਪੂਰੇ ਜਲੰਧਰ ਦੇ। ਤੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਇਹ ਵੀ ਮੰਨਣਾ ਹੈ, ਸਰਕਾਰ ਦਾ ਮੰਨਣਾ ਹੈ ਕਿ ਇਹ ਕੋਠੀ ਇੱਕ ਤਾਂ ਸਰਕਾਰੀ ਹੋਵੇਗੀ, ਇਹਦੇ ਉੱਤੇ ਕਿਰਾਇਆ ਨਹੀਂ ਪਵੇਗਾ। ਦੂਜੀ ਕੋਠੀ ਹਾਲਾਂਕਿ ਜਿਹੜੀ ਦੀਪ ਨਗਰ ਦੇ ਵਿੱਚ ਜਲੰਧਰ ਚ ਲਈ ਸੀ, ਜਲੰਧਰ ਕੈਂਟ, ਉਹਦਾ ਕਿਰਾਇਆ ਵੀ ਦੇਣਾ ਪੈਂਦਾ ਹੈ। ਤਾਂ ਕੁੱਲ ਮਿਲਾ ਕੇ ਇਹ ਕੋਠੀ ਸਵਾਲਾਂ ਦੇ ਘੇਰੇ ਦੇ ਵਿੱਚ ਆ ਗਈ ਹੈ। ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਕਹਿ ਦਿੱਤਾ ਹੈ ਕਿ ਜਿਵੇਂ ਵਾਅਦੇ ਕੀਤੇ ਜਾਂਦੇ ਸੀਗੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕਿ ਅਸੀਂ ਤਾਂ ਆਮ ਘਰਾਂ ਦੇ ਵਿੱਚੋਂ ਆਏ ਹਾਂ, ਅਸੀਂ ਕੋਈ ਵੀ ਐਸ਼ੋ ਆਰਾਮ ਨਹੀਂ ਕਰਦੇ, ਪਰ ਕਹਿੰਦੇ ਹੁਣ ਕੋਠੀਆਂ ਤੇ ਕੋਠੀਆਂ ਬਦਲੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਸਰਕਾਰੀ ਕੋਠੀ ਦੀ ਰੈਨੋਵੇਸ਼ਨ ਨੂੰ, ਨਵੀਨੀਕਰਨ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ। ਉਹ ਕਹਿੰਦੇ ਨੇ ਕਿ ਇਸ ਕੋਠੀ ਦੇ ਉੱਤੇ ਵੀ 52 ਕਰੋੜ ਤੋਂ ਵੱਧ ਪੈਸੇ ਖਰਚ ਕਰ ਦਿੱਤੇ ਗਏ ਸੀ, ਜਦ ਕਿ ਉਹ ਵੀ ਦਾਅਵਾ ਸੀਗਾ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਕਿ ਅਸੀਂ ਤਾਂ ਆਮ ਘਰਾਂ ਦੇ ਵਿੱਚ ਆਮ ਜੀਵਨ ਜਿਉਣ ਵਾਲੇ ਲੋਕ ਹਾਂ, ਅਸੀਂ VIP culture ਤੋਂ ਕੋਹਾਂ ਦੂਰ ਹਾਂ। ਪਰ ਕਹਿੰਦੇ ਹੁਣ ਇਹ ਦੱਸਣ ਕਿ ਇਹ ਵਾਅਦੇ ਕਿੱਥੇ ਗਏ। ਕੁੱਲ ਮਿਲਾ ਕੇ ਕੋਠੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਕਦੋਂ ਇਹਦੀ ਰੈਨੋਵੇਸ਼ਨ ਕੰਪਲੀਟ ਹੁੰਦੀ ਹੈ, ਕਦੋਂ ਮੁੱਖ ਮੰਤਰੀ ਸਾਹਿਬ ਉੱਥੇ ਜਾ ਕੇ ਰਹਿਣਾ ਸ਼ੁਰੂ ਕਰਦੇ ਨੇ ਤੇ ਕਦੋਂ ਉੱਥੋਂ ਸਰਕਾਰ ਚੱਲਦੀ ਹੈ, ਦੇਖਣ ਵਾਲੀ ਗੱਲ ਹੈ। ਪਰ ਕੋਠੀ ਕਾਫੀ ਪੁਰਾਣੀ ਹੈ ਜਿਹਨੂੰ ਰੈਨੋਵੇਟ ਕੀਤਾ ਜਾ ਰਿਹਾ ਹੈ। ਤੇ ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਚੋਣਾਂ ਤੋਂ ਪਹਿਲਾਂ ਉੱਥੇ ਕੋਠੀ ਲਈ ਸੀਗੀ, ਉਹ ਦੀਪਨਗਰ ਦੇ ਵਿੱਚ ਸੀਗੀ ਕੋਠੀ, ਉਹ ਵੀ ਕਾਫੀ ਚਰਚਾ ਦੇ ਵਿੱਚ ਰਹੀ ਸੀ। ਉਹਦੀ ਵੀ ਰੈਨੋਵੇਸ਼ਨ ਦੇ ਉੱਤੇ ਕਾਫੀ ਖਰਚਾ ਕਰ ਦਿੱਤਾ ਗਿਆ ਸੀਗਾ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਪਰਿਵਾਰ ਸਣੇ ਉਸ ਕੋਠੀ ਦੇ ਵਿੱਚ ਰਹਿੰਦੇ ਸੀ। ਲੋਕ ਸਭਾ ਤੋਂ ਲੈ ਕੇ ਜਿਹੜੀ ਜ਼ਿਮਨੀ ਚੋਣ ਸੀ ਜਲੰਧਰ ਵਾਲੀ, ਉਹ ਵੀ ਉਹਨਾਂ ਦੀ ਦੇਖ ਰੇਖ 'ਚ ਉੱਥੇ ਹੀ ਲੜੀ ਗਈ ਸੀ। ਤੇ ਹੁਣ ਜਿਹੜੀ ਕੋਠੀ ਹੈ, ਇਹ ਕੋਠੀ ਕਾਫੀ ਚਰਚਾ 'ਚ ਹੈ। ਇਸ ਕੋਠੀ ਦੇ ਵਿੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਰਹਿਣ ਜਾ ਰਹੇ ਨੇ। ਰੈਨੋਵੇਸ਼ਨ ਦਾ ਕੰਮ ਕੰਪਲੀਟ ਜਦੋਂ ਹੀ ਹੁੰਦਾ, ਉਦੋਂ ਹੀ ਉਹਨਾਂ ਦੇ ਸ਼ਿਫਟ ਕਰਨ ਦੀ ਸੰਭਾਵਨਾ ਹੈ। ਦੇਖਣਾ ਹੋਵੇਗਾ ਕਿ ਵਿਰੋਧੀ ਇਹਦੇ ਉੱਤੇ ਹੋਰ ਕੀ ਪ੍ਰਤੀਕਰਮ ਦਿੰਦੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਨੂੰ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਕੀ ਜਵਾਬ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।